ਸਾਡੇ ਖੰਨੇ ਦੇ ਮਾਨਯੋਗ ਐਮਐਲਏ ਤਰਨਪ੍ਰੀਤ ਸਿੰਘ ਸੌਂਦ ਜੀ ਵੀ ਖੜੇ ਨੇ, ਜਿਹੜੇ ਕਿ ਕੱਲ ਤੋਂ ਜਦੋਂ ਤੋਂ ਇਹ ਵਾਰਦਾਤ ਹੋਈ ਹੈ, ਨਿੰਦਣਯੋਗ ਘਟਨਾ ਹੋਈ ਹੈ, ਆਪਣਾ ਸਮੁੱਚਾ ਕਾਰਜਕ੍ਰਮ ਰੱਦ ਕਰਕੇ ਸ਼ਹਿਰ ਦੇ ਵਿੱਚ ਇੱਕ ਸ਼ਹਿਰ ਵਾਸੀ ਵਾਂਗੂ, ਇੱਕ ਸ਼ਿਵ ਭਗਤ ਬਣ ਕੇ, ਇੱਕ ਸਨਾਤਨ ਪ੍ਰੇਮੀ ਬਣ ਕੇ ਆਪਣੀ ਪ੍ਰੈਜ਼ੈਂਸ ਆ ਦਰਜ ਕਰਾ ਰਹੇ ਨੇ ਤੇ ਕਲਪ੍ਰੀਟਾਂ ਨੂੰ ਫੜਨ ਦੇ ਲਈ ਜਿੰਨਾ ਉਹਨਾਂ ਕੋਲ ਜ਼ੋਰ ਆ ਉਹਦੇ ਤੋਂ ਐਕਸਟ੍ਰੀਮ ਲੈਵਲ ਤੇ ਲਗਾ ਰਹੇ ਨੇ। ਆਓ ਜਾਣਦੇ ਆ। ਸਰ, ਆਪਾਂ ਦੇਖਿਆ ਵਾ ਜੀ ਕੱਲ ਬੜੇ ਸ਼ੁਭ ਦਿਹਾੜਾ ਸੀ ਪੰਦਰਾਂ ਅਗਸਤ ਦਾ, ਉਸ ਦਿਨ ਜਿਹੜਾ ਇਹ ਸ਼ੁਭ ਕੰਮ ਹੋਇਆ ਬੜਾ ਨਿੰਦਣਯੋਗ ਹੈ। ਸਰ, ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਕੀ ਦਿਸ਼ਾ ਨਿਰਦੇਸ਼ ਨੇ ਕਿ ਐਜ਼ ਅਰਲੀ ਐਜ਼ ਪੋਸੀਬਲ ਇਹ ਚੀਜ਼ ਨੂੰ ਕਿਵੇਂ ਸੌਰਟ ਆਊਟ ਕੀਤਾ ਜਾਵੇ?
ਸਭ ਤੋਂ ਪਹਿਲਾਂ ਹਰ ਹਰ ਮਹਾਦੇਵ। ਅੱਜ ਅਸੀਂ ਭਗਵਾਨ ਸ਼ਿਵ ਮੰਦਿਰ ਦੇ ਬਾਹਰ ਸ਼ਿਵਪੁਰੀ ਮਹੱਲੇ 'ਚ ਜੋ ਬਣਿਆ ਹੋਇਆ ਸ਼ਿਵ ਮੰਦਿਰ, ਉਹਦੇ ਬਾਹਰ ਖੜ੍ਹੇ ਹਾਂ। ਕੱਲ੍ਹ ਉਰੇ ਬਹੁਤ ਨਿੰਦਣਯੋਗ ਘਟਨਾ ਜੋ ਹੋਈ ਹੈ, ਚੋਰੀ ਦੇ ਨਾਲ ਜੋ ਮਹਾਰਾਜ ਦੀ ਬੇਅਦਬੀ ਕਰਕੇ ਪਾਪੀ ਗਏ ਹੈ, ਉਸ ਤੋਂ ਬਾਅਦ 'ਚੋਂ ਸਾਰਿਆਂ ਦੇ ਵਿੱਚ ਬੜਾ ਇੱਕ ਇਸ ਗੱਲ ਦਾ ਰੋਸ ਸੀਗਾ। ਮੈਨੂੰ ਸਵੇਰੇ ਤਕਰੀਬਨ ਤਕਰੀਬਨ ਛੇ ਵੱਜ ਕੇ ਪੰਤਾਲੀ ਮਿੰਟ 'ਤੇ ਸੁਬੋਧ ਮਿੱਤਲ ਜੀ ਦੀ, ਜੋ ਇਸ ਮੰਦਿਰ ਦੇ ਟਰਸਟੀ ਵੀ ਨੇ, ਜਨਰਲ ਸਕੱਤਰ ਨੇ, ਉਹਨਾਂ ਦੀ ਕਾਲ ਆਈ ਸੀ। ਉਸ ਤੋਂ ਬਾਅਦ 'ਚੋਂ ਜਿਵੇਂ ਹੀ ਕਾਲ ਆਈ ਸੀ, ਨਾਲ ਦੀ ਨਾਲ ਐਸ ਪੀ ਸੌਰਵ ਜਿੰਦਲ ਜੀ, ਡੀ ਐਸ ਪੀ ਹਰਜਿੰਦਰ ਗਿੱਲ ਜੀ ਅਤੇ ਉਹਨਾਂ ਦੇ ਨਾਲ ਐਸ ਐਚ ਓ ਰਾਓ ਵਰਿੰਦਰ ਅਤੇ ਨਾਲ ਆਪਣੇ ਸੀ ਆਈ ਦੇ ਸਟਾਫ ਅਮਨ ਜੀ, ਅਸੀਂ ਤਕਰੀਬਨ ਪੰਦਰਾਂ ਮਿੰਟ 'ਚ ਉਹ ਪਹੁੰਚ ਗਏ ਸੀ ਅਤੇ ਸੱਤ ਵਜੇ ਦੇ ਕਰੀਬ ਮੈਂ, ਮੇਰੇ ਪਿਤਾ ਜੀ, ਅਸੀਂ ਸਾਰੇ ਜਣੇ ਉਰੇ ਪਹੁੰਚ ਗਏ ਸੀ। ਉਸ ਤੋਂ ਬਾਅਦ 'ਚੋਂ ਅਸੀਂ ਸਾਰਾ ਉਰੇ ਉੱਪਰ ਤੱਕ ਜਾ ਕੇ ਜਿਹੜਾ ਦੇਖ ਕੇ ਆਏ ਵੀ ਇਹ ਵਾਰਦਾਤ ਨੂੰ ਅੰਜਾਮ ਉਹਨੇ ਕਿਵੇਂ ਦਿੱਤਾ। ਦੇਖਣ ਤੋਂ ਬਾਅਦ ਐਸ ਐਸ ਪੀ ਅਸ਼ਵਨੀ ਗੁਟਿਆਲ ਜੀ ਨਾਲ ਗੱਲ ਹੁੰਦੇ ਸਾਰ, ਕਿਉਂਕਿ ਕੱਲ੍ਹ ਪੰਦਰਾਂ ਅਗਸਤ ਵੀ ਸੀਗੀ ਅਤੇ ਸਾਰੀ ਉਰੇ ਜਿੰਨੇ ਵੀ ਮੂਵਮੈਂਟ ਸੀਗੀ ਵੀ ਆਈ ਪੀਜ਼ ਦੀ, ਉਹਨੂੰ ਇੱਕ ਪਾਸੇ ਰੱਖਦੇ ਹੋਏ ਸਾਰੀ ਪੁਲਿਸ ਨੂੰ ਔਨ ਟੋਜ਼ ਕਰ ਦਿੱਤਾ ਗਿਆ। ਸਖਤ ਹੁਕਮ ਮੈਂ ਜਾਰੀ ਕੀਤੇ, ਮੈਂ ਕਿਹਾ ਇਹਦੇ 'ਤੇ ਇਮੀਡੀਏਟ ਐਕਸ਼ਨ ਲਓ ਔਰ ਬੜਾ ਸਹਿਯੋਗ ਮਿਲਿਆ ਮੰਦਰ ਕਮੇਟੀ ਵੱਲੋਂ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੰਦਰ ਕਮੇਟੀ ਦਾ ਧੰਨਵਾਦ ਕਰਦਾ ਅਤੇ ਨਾਲ ਸ਼ਾਂਤਮਈ ਤਰੀਕੇ ਨਾਲ ਜਿਹੜਾ ਕੱਲ੍ਹ ਸ਼ਹਿਰ ਦੇ ਵਿੱਚ ਇਹ ਸਾਰਾ ਮਸਲਾ ਡੀਲ ਕੀਤਾ ਗਿਆ ਅਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਿਆ ਗਿਆ। ਮੈਂ ਇਸ ਗੱਲ ਲਈ ਵੀ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਪੂਰਨ ਆਸ ਦਵਾਨਾ, ਮੈਂ ਔਨ ਰਿਕਾਰਡ ਇਹ ਗੱਲ ਕਹਿਣਾ ਕਿ ਕੁਛ ਹੀ ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਇਹ ਪਾਪ ਕੀਤਾ ਉਹ ਬੰਦੇ ਬਖਸ਼ੇ ਨਹੀਂ ਜਾਣਗੇ। ਉਹ ਕੁਛ ਹੀ ਘੰਟਿਆਂ ਦੇ ਵਿੱਚ ਸੰਗੀਨ ਧਾਰਾਵਾਂ ਦੇ ਵਿੱਚ ਉਹ ਸਲਾਖਾਂ ਦੇ ਪਿੱਛੇ ਹੋਣਗੇ। ਔਰ ਵੱਡੀ ਗੱਲ ਇਹ ਆ, ਪੂਰਨ ਭਰੋਸਾ ਰੱਖਣਾ ਪਊਗਾ, ਸ਼ਾਂਤੀ ਬਣਾ ਕੇ ਰੱਖਣੀ ਪਊਗੀ। ਮੈਂ ਸ਼ਾਂਤੀ ਬਣਾਉਣ ਦੀ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਵੀ ਦਿੰਦਾ। ਹੁਣ ਅੰਦਰ ਅਖੰਡ ਜਾਪ ਚੱਲ ਰਿਹਾ ਸੀਗਾ, ਅੱਜ ਅਸੀਂ ਮੱਥਾ ਟੇਕਣ ਆਏ ਸੀ ਅਤੇ ਮੱਥਾ ਟੇਕ ਕੇ ਅਖੰਡ ਜਾਪ ਦੇ ਵਿੱਚ ਹਿੱਸਾ ਲਿੱਤਾ ਅਤੇ ਸੰਡੇ ਨੂੰ ਪ੍ਰਾਣ ਪ੍ਰਤਿਸ਼ਠਾ ਵੀ ਹੋਣੀ ਹੈ ਅਤੇ ਇਸ ਕਰਕੇ ਮੈਂ ਇਸ ਗੱਲ ਦੇ ਉੱਤੇ ਨਾਲ ਸਾਰਿਆਂ ਨੂੰ ਇਹ ਸੁਨੇਹਾ ਵੀ ਦਿੰਦਾ ਕਿ ਉਸ ਦਿਨ ਸੰਡੇ ਵਾਲੇ ਦਿਨ ਸਾਰੇ ਜਣੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਰੇ ਹਾਜ਼ਰੀ ਵੀ ਲਗਵਾਇਓ ਜੀ।
Thank you very much sir. ਜਿਵੇਂ ਕਿ ਸਰ ਨੇ ਕਿਹਾ ਵੈ, ਸ਼ਹਿਰ ਵਾਸੀਆਂ ਨੂੰ ਵੀ ਉਹਨਾਂ ਨੇ ਸ਼ਾਂਤੀ ਰੱਖਣ ਦੀ ਅਪੀਲ ਦਿੱਤੀ ਹੈ, ਤਾਂ ਕਿ ਕਿਉਂਕਿ ਜਿਹੜਾ ਸਾਰਾ ਸਿਸਟਮ ਹੈ, ਉਹਨਾਂ ਨੇ ਸਾਰੇ ਸਿਸਟਮ ਨੂੰ ਮੇਨ ਇਸ ਹੀ ਮੁੱਦੇ ਨੂੰ, ਕਿਉਂਕਿ ਇਹ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲੀ ਜਿਹੜੀ ਨਿੰਦਣਯੋਗ ਘਟਨਾ ਸ਼ਿਵਪੁਰੀ ਮੰਦਿਰ ਵਿਖੇ ਹੋਈ ਹੈ, ਉਹਦੇ ਹੀ ਸਾਰੇ ਸਿਸਟਮ ਨੂੰ ਉਹਨਾਂ ਨੇ ਸੈੱਟ ਕਰਕੇ ਇੱਕ ਚੀਜ਼ ਮਗਰ ਲਾਤਾ ਕਿ ਕਲਪਰੇਟ ਨੇ ਜਿੰਨੀ ਜਲਦੀ ਹੋ ਸਕੇ ਫੜੇ ਜਾਣਗੇ, ਤੇ ਉਸ ਤੋਂ ਬਾਅਦ ਜੇਕਰ ਨਹੀਂ ਫੜੇ ਜਾਂਦੇ ਤਾਂ ਸ਼ਹਿਰ ਤੇ ਧਾਰਮਿਕ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਜੋ ਰੂਪਰੇਖਾ ਤਿਆਰ ਕਰਨਗੇ, ਐਮਐਲਏ ਸਾਹਿਬ ਆਪ ਉਸ ਦਾ ਅੱਗੇ ਹੋ ਕੇ ਹਿੱਸਾ ਬਣਨਗੇ। Thank you ਜੀ, thank you very much. Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਕੱਲ ਪੰਦਰਾਂ ਅਗਸਤ ਦੇ ਸ਼ੁਭ ਦਿਹਾੜੇ ਦੇ ਉੱਤੇ ਸਾਡੇ ਸ਼ਹਿਰ 'ਚ ਇੱਕ ਅਜਿਹਾ ਅਸ਼ੁਭ ਕੰਮ ਹੋਇਆ ਜਿਹਨੇ ਕਿ ਸਮੁੱਚੀ ਮਾਨਵਤਾ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ ਜੀ। ਸਾਡੇ ਸ਼ਹਿਰ ਦੇ ਪ੍ਰਾਚੀਨ ਸ਼ਿਵ ਮੰਦਿਰ, ਜਿਹਨੂੰ ਕਿ ਸ਼ਿਵਪੁਰੀ ਮੰਦਿਰ ਦੇ ਨਾਂ ਨਾਲ ਵੀ ਵਿਖਿਆਤ ਹੈ, ਉੱਥੇ ਲੁੱਟ ਵੀ ਹੋਈ ਜੀ ਤੇ ਨਾਲ ਜਿਹੜਾ ਸਾਡਾ ਪਵਿੱਤਰ ਸਾਡੇ ਸ਼ਿਵ ਜੀ ਦਾ ਕਹਿ ਸਕਦੇ ਹਾਂ ਆਪਾਂ ਕਿ ਸਾਡਾ ਸ਼ਿਵਲਿੰਗ ਹੈ, ਉਹਨੂੰ ਵੀ ਖੰਡਿਤ ਕੀਤਾ ਗਿਆ, ਜਿਹਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਰੋਸ ਤੇ ਆਕਰੋਸ਼ ਹੈ, ਜਿੱਥੇ ਅਲੱਗ-ਅਲੱਗ ਸਮਾਜ ਸੇਵੀ ਤੇ ਸਾਡੀਆਂ ਸਿਆਸੀ ਪਾਰਟੀਆਂ ਦੇ ਬੰਦੇ ਆਏ, ਅਲੱਗ-ਅਲੱਗ ਧਾਰਮਿਕ ਜਥੇਬੰਦੀਆਂ ਦੇ ਪਾਰਟੀ ਦੇ ਬੰਦੇ ਵੀ ਆਏ, ਪਰ ਆਏ ਸਾਰੇ ਸ਼ਿਵ ਭਗਤ ਬਣ ਕੇ। ਅੱਜ ਉੱਥੇ ਹੀ ਬੀਜੇਪੀ ਤੋਂ ਜਿਹੜੇ ਐਮਪੀ ਦੇ ਵਿੱਚ ਕੰਟੈਸਟ ਕੀਤਾ ਗੇਜਾ ਰਾਮ ਜੀ, ਉਹ ਵੀ ਸਪੈਸ਼ਲ, ਸਮਝ ਲਓ ਕਿ ਇਹ ਇਸ ਤਰ੍ਹਾਂ ਇੱਕ ਟਾਈਮ ਦਾ ਅਫਸੋਸ ਦਾ ਹੀ ਸਮਾਂ ਹੈ, ਉਹ ਵੀ ਸਪੈਸ਼ਲ ਇੱਥੇ ਸ਼ਿਵ ਭਗਤ ਬਣ ਕੇ ਆਏ ਨੇ ਤੇ ਲੋਕਾਂ ਨਾਲ ਦੁੱਖ ਸਾਂਝਾ ਕਰਨ ਆਏ ਨੇ। ਸਰ, ਪੰਜਾਬ ਵਰਗੀ ਜਿਹੜੀ ਕਿ ਆਪਣੀ ਭਾਈਚਾਰਕ ਸਾਂਝ ਕਰਕੇ ਜਾਣਿਆ ਜਾਂਦਾ ਵਾ, ਉੱਥੇ ਸਰ ਅਜਿਹੀ ਅਮਾਨਵਤਾ ਭਰਿਆ ਕੰਮ ਕਹਿ ਦਈਏ ਜਾਂ ਇੱਕ ਕਤਲ ਇਹ ਹੋਇਆ ਵਾ ਸਰ, ਜੇਕਰ ਆਪਾਂ ਕਹੀਏ ਆਪਣੀਆਂ ਭਾਵਨਾਵਾਂ ਦਾ, ਧਾਰਮਿਕ ਭਾਵਨਾਵਾਂ ਦਾ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਭੋਲੇਨਾਥ ਸਭ ਕੇ ਸਾਥ। ਜੋ ਵੀ ਇਨਸਾਨ ਇਸ ਤਰ੍ਹਾਂ ਦੀ ਗੱਲ ਕਰਦਾ ਹੈ, ਬਹੁਤ ਹੀ ਮੰਦਭਾਗੀ, ਦੇਸ਼ ਧਰੋਹੀ, ਦੇਸ਼ ਦੇ ਵਿੱਚ, ਸ਼ਹਿਰ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਲਾਂਬੂ ਲਾਣੇ ਵਾਲੀ ਗੱਲ ਕਰ ਰਿਹਾ। ਇਹ ਸਾਰੀ ਹੀ ਮਿੱਥੀ ਸਾਜ਼ਿਸ਼ ਹੈ। ਇਸ ਸਾਜ਼ਿਸ਼ ਦੇ ਵਿੱਚ ਆਪਾਂ ਕਿਸੇ ਨੂੰ ਦੋਸ਼ੀ ਗਿਣੀਏ, ਇਹ ਸਰਕਾਰ ਦਾ ਕੰਮ ਹੈ। ਸਾਡਾ ਕੰਮ ਹੈ ਸਿਰਫ ਸਰਕਾਰ ਦੇ ਦਰਬਾਰ 'ਚ ਗੱਲ ਨੂੰ ਪੁੱਟ ਕਰਨਾ। ਔਰ ਮੇਰੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਖੰਨੇ ਦੇ ਮਹਾਮੰਤਰੀ ਜੀ ਚੰਨੀ ਸਾਹਿਬ ਔਰ ਦੋਨੀ ਮੰਡਲਾਂ ਦੇ ਪ੍ਰਧਾਨ ਮੇਰੇ ਨਾਲ ਹੈ। ਅੱਜ ਅਸੀਂ ਇਸ ਕਰਕੇ ਆਏ ਹਾਂ ਵੀ ਸਾਰਿਆਂ ਦਾ ਦੁੱਖ ਇੱਕ ਹੈ। ਆਪਾਂ ਸਾਰੇ ਸਨਾਤਨੀ ਹੈ, ਸਨਾਤਨੀ ਸਾਡਾ ਧਰਮ ਹੈ। ਇੱਥੇ ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਕੋਈ ਈਸਾਈ ਹੈ, ਕੇਵਲ ਇਨਸਾਨ ਹੈ। ਇਨਸਾਨੀਅਤ ਕਰਕੇ ਹੀ ਸਾਡਾ ਧਰਮ ਹੈ। ਅਗਰ ਜੇ ਇਨਸਾਨੀਅਤ ਦੇ ਧਰਮ ਨੂੰ ਹੀ ਕੋਈ ਆ ਕੇ ਲਾਂਬੂ ਲਾਏ, ਉਹ ਸਾਡਾ ਕੋਈ ਸਕਾ ਨਹੀਂ, ਕੋਈ ਸੰਬੰਧੀ ਨਹੀਂ, ਕੋਈ ਸਾਡਾ ਮਿੱਤਰ ਨਹੀਂ। ਅੱਜ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ, ਕੇਵਲ ਸਰਕਾਰ ਨੂੰ ਤਾਰਪੀੜ ਕਰਨ ਵਾਸਤੇ ਹੈ, ਦੇਸ਼ ਦੀ ਸਰਕਾਰ ਨੂੰ ਗੁੰਮਰਾਹ ਕਰਨ ਵਾਸਤੇ ਹੈ। ਅਸੀਂ ਸਾਰੇ ਹੀ ਸਰਕਾਰ ਨੂੰ ਅਪੀਲ ਕਰਦੇ ਹਾਂ, ਇੱਕ ਪਾਸੇ ਤਾਂ ਅੱਜ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਭਾਈਚਾਰੇ ਦਾ ਬਹੁਤ ਬੁਰਾ ਹਾਲ ਹੈ। ਉੱਥੇ ਮੰਦਿਰ ਤੋੜੇ ਜਾ ਰਹੇ ਹੈ ਔਰ ਸਨਾਤਨੀ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਹੈ। ਅੱਜ ਉਹਨਾਂ ਨੂੰ ਮਾਰ ਕਟਾਈ ਕੀਤੀ ਜਾ ਰਹੀ ਹੈ ਔਰ ਉਹਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ, ਖੰਨੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਂਡ ਕੀਤਾ ਗਿਆ, ਜਿਸ ਦੇ ਨਾਲ ਪੰਜਾਬ ਦੇ ਵਿੱਚ, ਖਾਸ ਕਰਕੇ ਖੰਨੇ ਦੇ ਵਿੱਚ ਔਰ ਦੇਸ਼ ਦੇ ਵਿੱਚ ਲਾਂਬੂ ਲੱਗ ਸਕੇ। ਅਸੀਂ ਆਪਣੇ ਆਪ ਨੂੰ ਕਾਮਯਾਬ ਕਰਨ ਲਈ ਆਪਣੇ ਆਪ ਨੂੰ ਕੰਟਰੋਲ ਕਰੀਏ ਤੇ ਦੇਸ਼ ਦੀ ਏਕਤਾ ਤੇ ਭਾਈਚਾਰੇ ਨੂੰ ਮਜ਼ਬੂਤ ਕਰਦੇ ਹੋਏ ਅਸੀਂ ਸਾਰੇ ਇਕੱਠੇ ਹੋ ਕੇ ਸਨਾਤਨ ਧਰਮ ਦੀ ਏਕਤਾ ਲਈ ਇਕੱਠੇ ਹੋਈਏ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਅਸੀਂ ਬਿਲਕੁਲ ਆਪਣੀ ਭਾਈਚਾਰਕ ਸਾਂਝ, ਏਕਤਾ ਤੇ ਅਖੰਡਤਾ ਦਾ ਸੁਨੇਹਾ ਦਈਏ। ਹੋਰ ਵੀ ਜਿਹੜੇ ਇੱਥੇ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਸ਼ਿਵ ਭਗਤ ਦੇ ਰੂਪ ਚ ਆਏ ਨੇ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਆ।
ਬਹੁਤ ਵਧੀਆ
ਉਹਦੀ ਮੌਜ ਹੈ, ਉਹਦੀ ਮੌਜ ਹੈ।
ਕੋਈ ਲੀਲਾ ਹੀ ਹੈ ਜੀ, ਲੀਲਾ ਹੀ ਹੈ।
ਬਿਲਕੁਲ, ਉਹਨਾਂ ਦੀ ਇੱਛਾ ਤੋਂ ਬਿਨਾਂ ਤਾਂ ਜੀ ਦੇਖੋ ਪੱਤਾ ਨਹੀਂ ਹਿਲ ਸਕਦਾ। ਇਹ ਜੋ ਹੋਇਆ ਇਹ ਸ਼ਾਇਦ
ਇਹ ਵੀ ਕੋਈ
ਇਹ ਭਾਣਾ ਇੰਟਰਨੈਸ਼ਨਲ ਹੋ ਗਿਆ ਗੱਲ।
ਬਿਲਕੁਲ।
ਸਾਨੂੰ ਯੂ ਐਸ ਏ ਤੋਂ ਟੈਲੀਫੋਨ ਆ, ਮੈਨੂੰ ਆਸਟ੍ਰੇਲੀਆ ਤੋਂ ਆਏ ਵੀ ਕੀ ਹੋ ਗਿਆ, ਕੀ ਭਾਣਾ, ਲੋਕੀ ਰੋਏ, ਲੋਕੀ ਰੋਏ ਸਾਡੇ ਕੋਲ ਟੈਲੀਫੋਨ।
ਮੈਂ ਕਿਹਾ ਰੋਂਦੇ ਸੀ ਲੋਕ, ਰੋਂਦੇ ਸੀ। ਮਤਲਬ
ਮੈਂ ਕੱਲ੍ਹ ਜਦ ਉਰੇ ਆਇਆ ਜੀ, ਬਹੁਤ ਉਰੇ ਸੀ।
ਰੋ ਰਹੇ
ਸਾਰੀਆਂ ਅੱਖਾਂ ਨਮ ਸੀਗੀਆਂ ਸਾਰੇ ਬੰਦੇ ਨੂੰ।
ਹਾਂ, ਮਤਲਬ ਸਾਡੇ ਤੋਂ ਬੋਲ ਵੀ ਨਹੀਂ ਹੋ ਰਿਹਾ।
ਇਹ ਤਾਂ ਜੀ ਆਪਾਂ ਸਾਰਿਆਂ ਨੂੰ ਐਦਾਂ ਮਹਿਸੂਸ ਹੋਇਆ ਵੀ ਸਾਡੇ ਨਾਲ ਜਿਵੇਂ ਸਾਡੇ ਡਾਕਾ ਪੈ ਗਿਆ ਹੁੰਦਾ ਨਾ ਸਾਨੂੰ, ਐਦਾਂ ਮਹਿਸੂਸ
ਘਰ ਦੀ ਗੱਲ ਹੋਈ ਹੈ।
ਸਾਹਿਬ ਆ ਟਰੱਸਟ ਸਾਰੀ ਟੀਮ ਬੈਠੀ ਹੈ, ਉਹਨਾਂ ਨੂੰ ਪੁੱਛੋ। ਸੱਗੜ ਸਾਹਿਬ, ਮੈਂ ਅਸੀਂ ਰੂਟੀਨ ਦੇ ਵਿੱਚ ਆਉਂਦੇ ਹਾਂ।
ਹਾਂ, ਹਰ ਸੋਮਵਾਰ ਇਹਨਾਂ ਦੇ
ਮੰਗਲਵਾਰ, ਸੋਮਵਾਰ
ਜਿੰਨੇ ਸ਼ਿੰਗਾਰ ਦੀਆਂ ਖਬਰਾਂ ਨਿਊਜ਼
ਬਿਲਕੁਲ, ਬਿਲਕੁਲ,
ਅਸੀਂ ਨਾ ਭੇਜੀਏ ਤਾਂ ਇਹਨਾਂ ਦੇ ਫੋਨ ਆਉਂਦੇ ਨੇ।
ਆਪ ਆਉਂਦਾ।
ਸੌ ਸਾਹਿਬ, ਅੱਜ ਜਿੱਦਣ ਦਾ ਸੌਣ ਚੜਿਆ ਹੈ ਸੌ ਸਾਹਿਬ।
ਸ਼ਿਵਾਏ, ਓਮ ਨਮः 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 ਸ਼ਿਵਾਏ।
ਸ਼ੰਕਰ
ਭਗਵਾਨ ਕੀ ਜੈ।
ਭੋਲੇਨਾਥ ਜੀ, ਕੈਲਾਸ਼ਪਤੀ, ਮੁਕਤਿਆਨਾਥ, ਵੈਦਿਆਨਾਥ, ਅਨੰਤਰਾਜ।
ਧਿਆਨ ਨਾਲ ਸੁਣਿਓ। ਚਲੋ ਜੀ, ਪੜੋ ਜੀ, ਚਲੋ।
ਹਾਂਜੀ ਪ੍ਰਧਾਨ ਜੀ, ਇਹ ਬੜੀ।